ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਮੂਹਰੀ ਵਾਲੀ ਆ ਜਿਹੜੀ ਰੇਬ ਸਿਲਾਈ ਲਗਾਉਂਦੇ ਆ ਆਪਾਂ, ਇਹ ਲਗਾਉਣੀ ਦੱਸੂਗੀ। ਬਿਗਨਰਸ ਤੋਂ ਨਾ ਕਈ ਵਾਰੀ ਇੱਥੇ ਆ ਕੇ ਸਿਲਾਈ ਨੂੰ ਇੱਥੇ ਲਿਜਾ ਕੇ ਸਿੱਧਾ ਇੱਥੇ ਬਲ ਜਿਹਾ ਪੈ ਜਾਂਦਾ ਤੇ ਜਦੋਂ ਆਪਾਂ ਮੂਹਰੀ ਪਹਿਨਦੇ ਆ, ਸਲਵਾਰ ਪਹਿਨਦੇ ਆ, ਮੂਹਰੀ ਬਿਲਕੁਲ ਹੀ ਸੋਹਣੀ ਨਹੀਂ ਲੱਗਦੀ, ਪਿੱਛੇ ਬਲ ਜਿਹਾ ਹੁੰਦਾ, ਇੱਥੋਂ ਡੂੰਘੀ ਜਿਹੀ ਸਿਲਾਈ ਹੋ ਜਾਂਦੀ ਹੈ। ਬਿਗਨਰਸ ਦੇ ਲਈ ਮੈਂ ਆਸਾਨ ਜਿਹਾ ਤਰੀਕਾ ਦੱਸੂਗੀ, ਇਹ ਸਿਲਾਈ ਨੂੰ ਲਗਾਉਣ ਦਾ ਸਹੀ ਤਰੀਕਾ ਦੱਸੂਗੀ ਬਿਲਕੁਲ। ਜ਼ਿਆਦਾਤਰ ਲੋਕਾਂ ਤੋਂ ਇਹ ਸਿਲਾਈ ਬਿਲਕੁਲ ਸਹੀ ਨਹੀਂ ਲੱਗਦੀ ਗੀ। ਆਪਾਂ ਇਹਨੂੰ ਸਿਲਾਈ ਨੂੰ ਲਗਾਵਾਂਗੇ, ਜਿੰਨੀ ਆਪਣੀ ਮੂਹਰੀ ਰੱਖਣੀ ਹੈਗੀ ਉਹਦੇ ਮਾਰਜਨ ਦੇ ਹਿਸਾਬ ਨਾਲ ਆਪਾਂ ਮਾਰਕਿੰਗ ਕਰ ਲਾਂਗੇ। ਜਿੰਨੀ ਵੀ ਮੂਹਰੀ ਰੱਖਣੀ ਹੈ ਤੁਸੀਂ ਰੱਖ ਸਕਦੇ ਹੋਗੇ। ਦੇਖੋ ਇਸ ਤਰ੍ਹਾਂ ਇਹ 1.25 ਇੰਚੀ ਚੌੜਾਈ ਵਾਲੀ ਇਹਦੇ ਵਿੱਚ ਮੈਂ ਮੂਹਰੀ ਪਾਈ ਹੋਈ ਹੈਗੀ, ਬੁਕਰਮ ਪਾਈ ਹੋਈ, ਦੇਖੋ 1.25 ਤੋਂ 1.5 ਇੰਚ ਦੇ ਵਿਚਾਲੇ ਹੈਗੀ। ਇਹਦੇ ਵਿੱਚ ਆਪਾਂ ਜਿਹੜਾ ਸਲਵਾਰ ਦੀ ਜਿਹੜੀ ਮੂਹਰੀ ਨੀਚੇ ਤੋਂ ਆਪਾਂ ਰੱਖਦੇ ਹੈਗੇ, ਦੇਖੋ ਮੈਂ ਇਹਨਾਂ ਦੀ 6.5 ਰੱਖਣੀ ਹੈਗੀ। ਇਸ ਤਰ੍ਹਾਂ ਮੈਂ ਮਾਰਕਿੰਗ ਕਰ ਲੂੰਗੀ। ਬਿਲਕੁਲ ਸਹੀ ਤਰੀਕੇ ਦੇ ਨਾਲ ਮਾਰਕਿੰਗ ਕਰਨੀ ਜ਼ਰੂਰੀ ਹੈ। ਤੇ ਉੱਪਰਲੀ ਸਾਈਡ ਤੋਂ ਜਿੱਥੇ ਆਪਣੀ ਉੱਪਰਲੀ ਜਿਹੜੀ ਦੀ ਮੂਹਰੀ ਦੀ ਹੈਗੀ, ਇਹ ਤੋਂ ਆਪਾਂ 7.5 ਜਾਂ 7.75 ਰੱਖ ਸਕਦੇ ਹੁੰਦੇ ਹਾਂ। ਮੰਨ ਲਓ ਹੁਣ 1 ਇੰਚ ਜਾਂ 1.25 ਇੰਚ ਐਕਸਟਰਾ ਰੱਖ ਸਕਦੇ ਹੁੰਦੇ ਹੈਗੇ। ਮੈਂ ਇਹਨੂੰ 7.75 ਰੱਖ ਲੂੰਗੀ, 1.25 ਇੰਚ ਐਕਸਟਰਾ ਇੱਧਰੋਂ ਕੱਪੜਾ ਮੈਂ ਰੱਖਿਆ ਹੋਇਆ। ਦੇਖੋ ਜੀ, ਫੁਣੀ ਨੂੰ ਆਪਾਂ ਸਿੱਧਾ ਕਰ ਲੈਣਾ। ਹਮੇਸ਼ਾ ਆਪਾਂ ਇਸੇ ਤੋਂ, ਇਹ ਵਾਲੇ ਮਾਰਕ ਤੋਂ ਇੱਧਰ ਤੱਕ ਸਿਲਾਈ ਲੈ ਕੇ ਆ ਜਾਂਦੇ ਹਾਂ, ਪਰ ਇੱਥੇ ਤੱਕ ਆਪਾਂ ਮਾਰਕਿੰਗ ਨਹੀਂ ਕਰਦੇਗੇ। ਮਾਰਕਿੰਗ ਕਰਨੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਹੈ ਜੀ। ਦੇਖੋ ਇਸ ਤਰ੍ਹਾਂ ਆਪਾਂ ਅੱਗੇ ਤੱਕ ਮਾਰਕਿੰਗ ਕਰਨੀ ਹੈਗੀ। ਦੇਖੋ ਦੋਨਾਂ ਮਾਰਕਸ ਨੂੰ ਮਿਲਾਉਂਦੇ ਹੋਏ ਆਪਾਂ ਨੇ ਇੱਕ ਸਿਲਾਈ ਵਾਲੀ ਜਿਹੜੀ ਲਾਈਨ ਹੈਗੀ ਹੈ ਲਗਾਉਣੀ ਹੈਗੀ। ਤੇ ਤੁਸੀਂ ਅੱਗੇ ਵਾਲੇ ਕੱਪੜੇ ਨੂੰ ਸੈੱਟ ਕਰਦੇ ਹੋਏ ਵੀ ਇਹਦੇ ਨਾਲ ਹੀ ਮਾਰਕ ਕਰ ਲੈਣਾ। ਦੇਖੋ ਇਸ ਤਰ੍ਹਾਂ ਇੱਥੋਂ ਤੱਕ ਥੋੜ੍ਹਾ ਜਿਹਾ ਅੱਗੇ ਤੱਕ ਤੁਸੀਂ ਮਾਰਕ ਕਰ ਸਕਦੇ ਹੋਗੇ। ਜਦੋਂ ਥੋੜ੍ਹਾ ਜਿਹਾ ਅੱਗੇ ਤੱਕ ਮਾਰਕ ਕਰੋਗੇ, ਆ ਦੇਖੋ ਇੱਥੇ ਬਿਲਕੁਲ ਵੀ ਕੋਈ ਬਲ ਨਹੀਂ ਹੈਗਾ ਗਾ, ਬਿਲਕੁਲ ਕੋਈ ਵੀ ਬਲ ਨਹੀਂ ਹੈਗਾ। ਇਹਨੂੰ ਆਪਾਂ ਕੱਪੜੇ ਨੂੰ ਸੈੱਟ ਕਰਦੇ ਹੋਏ ਇਹਦੇ ਤੇ ਜਿਹੜੀ ਸਿਲਾਈ ਹੈ ਲਗਾਵਾਂਗੇ। ਮੈਂ ਤੁਹਾਨੂੰ ਦਿਖਾਉਂਦੀ ਹਾਂ ਸਿਲਾਈ ਲਗਾਉਣ ਦਾ ਸਹੀ ਤਰੀਕਾ ਹੈਗਾ ਬਿਲਕੁਲ, ਨਹੀਂ ਤਾਂ ਇੱਥੇ ਬਲ ਜਿਹੇ ਪੈ ਜਾਂਦੇ ਆ। ਬੜੀ ਸੋਹਣੀ, ਬੜੀ ਪਰਫੈਕਟ ਜਿਹੀ ਇਹ ਸਲਵਾਰ ਦੀ ਜਿਹੜੀ ਮੂਹਰੀ ਇੱਥੇ ਬਣੂਗੀ, ਸੋਹਣੀ ਬਹੁਤ ਜ਼ਿਆਦਾ ਲੱਗੂਗੀ। ਆ ਮਾਰਕ ਕਰ ਲਿਆ ਕਰੋ ਇੱਥੇ ਕੁ ਤੱਕ, ਇੱਥੇ ਤੱਕ ਬੜੀ ਸਿੱਧੀ ਜਿਹੀ ਸਿਲਾਈ ਫਿਰ ਆਪਣੀ ਆ ਜਾਂਦੀ ਹੈਗੀ। ਇਸ ਤਰ੍ਹਾਂ ਮੈਂ ਮਾਰਕਸ ਤੋਂ ਮਾਰਕਸ ਤੱਕ, ਇਹ ਦੇਖੋ ਆਹ ਵਾਲੇ ਮਾਰਕ ਦੇ ਉੱਤੇ ਹੀ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲਾਂਗੇ।